ਭਗਤਾ ਪਾਇਕਾ 'ਚ ਡੇਰਾ ਪ੍ਰੇਮੀ ਦੇ ਕਤਲ ਜ਼ਿੰਮੇਵਾਰੀ ਸੁੱਖਾ ਗਿੱਲ ਲੰਮੇ ਗਰੁੱਪ ਨੇ ਲਈ ਹੈ। ਫੇਸਬੁੱਕ ਪੋਸਟ ਰਾਹੀਂ ਜ਼ਿੰਮੇਵਾਰੀ ਲੈਂਦਿਆਂ ਲਿਖਿਆ ਗਿਆ ਕਿ ਇਹਨਾਂ ਲੋਕਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ, ਸਾਡੇ ਪਿਤਾ ਦੀ ਬੇਅਦਬੀ ਕੀਤੀ ਸੀ। ਇਹ ਕਤਲ ਹਰਜਿੰਦਰ ਤੇ ਅਮਨੇ ਨੇ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਡੇਰਾ ਪ੍ਰੇਮੀ ਨੌਜਵਾਨ ਦੇ ਪਿਤਾ ਨੂੰ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਮਨੋਹਰ ਲਾਲ ਅਰੋੜਾ ਸਥਾਨਕ ਸ਼ਹਿਰ ਵਿਖੇ ਪੰਚਾਇਤੀ ਸਮਿਤੀ ਦੀ ਮਾਰਕੀਟ ਅੰਦਰ ਜਤਿੰਦਰਾ ਟੈਲੀਕਾਮ ਨਾਮ ਦੀ ਦੁਕਾਨ ਚਲਾਉਂਦਾ ਸੀ। ਉਹ ਰੋਜ਼ਾਨਾ ਵਾਂਗ ਦੁਕਾਨ ਤੇ ਆਪਣੇ ਭਰਾ ਅਤੇ ਇੱਕ ਹੋਰ ਵਿਅਕਤੀ ਨਾਲ ਬੈਠਾ ਸੀ ਤੇ ਘਟਨਾ ਸਮੇਂ ਦੁਕਾਨ ਦੇ ਮੁਲਾਜ਼ਮ ਰੋਟੀ ਖਾਣ ਗਏ ਹੋਏ ਸਨ। ਇਸ ਦੌਰਾਨ ਦੋਵਾਂ ਹਮਲਾਵਰਾਂ ਨੇ ਦੁਕਾਨ ਅੰਦਰ ਹਾਜ਼ਰ ਵਿਅਕਤੀਆਂ ਉੱਪਰ ਗੋਲੀਬਾਰੀ ਕਰ ਦਿੱਤੀ ਗਈ ਤੇ ਹਮਲਾਵਰਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਵਿੱਚੋਂ ਇੱਕ ਮਨੋਹਰ ਲਾਲ ਅਰੋੜਾ ਦੇ ਸਿਰ ਵਿੱਚ ਜਾ ਲੱਗੀ, ਜਦਕਿ ਦੂਜੇ ਦੋਵੇਂ ਵਿਅਕਤੀ ਵਾਲ-ਵਾਲ ਬਚ ਗਏ।
ਜਿਹਦੇ ਵਿੱਚ ਮੈਂ ਡਾਕਟਰ ਗੁਰਮੇਲ ਸਿੰਘ, ਡਾਕਟਰ ਵਰੇਸ਼ਵਰ ਚਾਵਲਾ ਅਤੇ ਡਾਕਟਰ ਰਿਚਾ ਗਰਗ, ਸਾਡਾ ਤਿੰਨ ਮੈਂਬਰਾਂ ਦਾ ਬੋਰਡ ਸੀਗਾ। ਅਸੀਂ ਸ੍ਰੀ ਮਨੋਹਰ ਲਾਲ ਜੀ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕੀਤਾ ਹੈ। ਪੋਸਟਮਾਰਟਮ ਦੇ ਵਿੱਚ ਅਸੀਂ ਪਾਇਆ ਹੈ ਕਿ ਇਹਨਾਂ ਦੇ ਸਰੀਰ ਦੇ ਉੱਤੇ ਦੋ ਥਾਵਾਂ 'ਤੇ ਗੋਲੀਆਂ ਲੱਗੀਆਂ ਹੋਈਆਂ ਸੀਗੀਆਂ। ਜਿਹੜੀ ਇੱਕ ਗੋਲੀ ਹੈ, ਉਹ ਇਹਨਾਂ ਦੇ ਚੈਸਟ ਦੇ ਉੱਤੇ ਖੱਬੇ ਪਾਸੇ ਲੱਗੀ ਹੋਈ ਹੈ, ਜਿਹੜੀ ਕਿ ਚੈਸਟ ਨੂੰ ਚੀਰਦੀ ਹੋਈ ਆਰ ਪਾਰ ਹੋ ਗਈ ਹੈ, ਔਰ ਜਿਹੜੀ ਦੂਸਰੀ ਗੋਲੀ ਹੈ, ਉਹ ਸਿਰ ਦੇ ਖੱਬੇ ਪਾਸੇ ਲੱਗੀ ਸੀ ਤੇ ਅਖੀਰ ਉਹ ਸਿਰ ਦੇ ਸੱਜੇ ਪਾਸੇ ਜਾ ਕੇ ਇੰਪੈਕਟ ਹੋ ਗਈ। ਅਸੀਂ ਡਿਸੈਕਸ਼ਨ ਦੌਰਾਨ ਉਹ ਗੋਲੀ ਹੈ ਜਿਹੜੀ ਉੱਥੋਂ ਬਰਾਮਦ ਕਰ ਲਈ ਹੈ ਅਤੇ ਉਹ ਗੋਲੀ ਹੈ ਜਿਹੜੀ ਉਹ ਅਸੀਂ ਪੁਲਿਸ ਨੂੰ ਹੈਂਡਓਵਰ ਕਰ ਦਿੱਤੀ ਹੈਗੀ। ਇਸ ਵਿਅਕਤੀ ਦੀ ਮੌਤ ਹੈ ਜਿਹੜੀ ਉਹ ਗੋਲੀਆਂ ਲੱਗਣ ਕਰਕੇ, ਬਹੁਤ ਜ਼ਿਆਦਾ ਖੂਨ ਵਹਿਣ ਕਰਕੇ ਅਤੇ ਸਦਮੇ 'ਚ ਜਾਣ ਕਰਕੇ ਹੋਈ ਹੈ।
ਸਰ, ਟੋਟਲ ਕਿੰਨੇ ਫਾਇਰ ਲੱਗੇ ਨੇ ਉਹਦੇ ਅਰਾਊਂਡ?
ਕੁੱਲ ਦੋ ਫਾਇਰ ਲੱਗੇ ਨੇ ਸਰੀਰ ਦੇ ਉੱਤੇ, ਇੱਕ ਚੈਸਟ ਦੇ ਖੱਬੇ ਪਾਸੇ, ਇੱਕ ਸਿਰ ਦੇ ਖੱਬੇ ਪਾਸੇ।
ਜਾਂਚ ਦੇ ਵਿੱਚ ਕੀ ਕੁਝ ਆਇਆ ਸਾਹਮਣੇ?
ਕੀ ਸਾਹਮਣੇ ਆਇਆ?
ਦੋ ਲੜਕੇ ਅਣਪਛਾਤੇ ਆ ਕੇ ਉਹਨਾਂ ਨੇ ਫਾਇਰ ਕੀਤਾ ਕੱਲ ਮਨੋਹਰ ਲਾਲ ਜੀ ਤੇ, ਤੇ ਜਿਹੜੀ ਇੱਕ ਗੋਲੀ ਛਾਤੀ 'ਚ ਲੱਗੀ ਹੈ ਤੇ ਇੱਕ ਸਿਰ 'ਚ ਸੀ, ਜਿਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ ਰਾਤ। ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸੀਸੀਟੀਵੀ ਕੈਮਰਾਜ਼ ਨੂੰ ਅਲੱਗ ਟੀਮ ਛਾਣ ਰਹੀ ਹੈ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਦੇਖ ਰਿਹਾ ਸਾਰਾ ਤੇ ਅਸੀਂ ਜਲਦੀ ਫੜ ਲਾਂਗੇ।
ਸਰ, ਡੇਰੇ ਦੇ ਨਾਲ ਜੋੜਿਆ ਜਾ ਰਿਹਾ ਇਹ ਮਾਮਲਾ ਕੀ ਇਹ?
ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਜਿਹੜਾ ਇੱਕ ਅੱਜ ਗੈਂਗਸਟਰ ਨੇ ਪਾਈ ਹੈ ਸੋਸ਼ਲ ਮੀਡੀਆ ਤੇ, ਉਹਨੂੰ ਪੁਲਿਸ ਉਸ ਐਂਗਲ ਤੇ ਵੀ ਜਾ ਰਹੀ ਹੈ ਜਾਂ ਨਹੀਂ?
ਸੁੱਖਾ ਗਿੱਲ ਗਰੁੱਪ ਨੇ
ਅਸੀਂ ਕਈ ਐਂਗਲ ਤੇ ਕੰਮ ਕਰ ਰਹੇ ਹਾਂ।
ਅੱਛਾ, ਕਈ ਐਂਗਲ।
ਕਿਵੇਂ?
ਸੁੱਖਾ ਗਿੱਲ ਗਰੁੱਪ ਨੇ ਜ਼ਿੰਮੇਵਾਰੀ
ਸੁੱਖਾ ਲੰਮੇ ਨੇ ਪਾਈ ਹੈ, we have seen it, but Ajay investigation ਕਰ ਰਹੇ ਹਾਂ। ਇੱਕੋ ਜਿਹੜਾ ਵੀ ਹੈ।
ਆਇਡੈਂਟੀਫਾਈ ਹੋਏ ਬੰਦੇ ਜਿਹੜੇ ਗੋਲੀਆਂ ਚਲਾਈਆਂ ਜਿਹਨੇ ਦੁਕਾਨ ਦੇ ਵਿੱਚ?
ਨਹੀਂ, ਅਸੀਂ ਕੰਪੇਅਰ ਕਰ ਰਹੇ ਹਾਂ ਫੇਸਿਸ ਉਹਨਾਂ ਦੇ, ਜਿਹੜਾ ਜਿਹਨੇ ਕੀਤਾ ਉਹਦੀ ਅੱਖਾਂ ਤੋਂ ਨਾਲ ਉਹਦਾ ਮੈਚ ਕਰ ਰਹੇ ਹਾਂ, ਦੇਖ ਰਹੇ ਹਾਂ।
ਸਰ, ਕਿਹਾ ਜਾ ਰਿਹਾ ਸੀ ਕਿ ਬੇਟੇ ਦਾ ਨਿਸ਼ਾਨਾ ਸੀਗਾ ਕੋਈ ਜਿੰਮੀ, ਉਹ ਹੈਗਾ ਸੀਗਾ ਜੀ ਕੁਝ ਇਸ ਤਰ੍ਹਾਂ ਦਾ?
ਨਹੀਂ, ਅਜੇ ਨਹੀਂ ਕੁਝ ਕਹਿ ਸਕਦੇ।
ਜਿੰਮੀ ਹੈਗਾ ਸੀਗਾ ਸਰ ਵਿੱਚ?
ਨਹੀਂ, ਉੱਥੇ ਨਹੀਂ ਸੀਗਾ।
ਕਿੱਥੇ ਸਰ ਹਜੇ?
ਨਹੀਂ, ਜਿੰਮੀ ਵਾਜ਼ ਸਮਵੇਅਰ ਐਲਸ, ਉਹ ਕਿਤੇ ਗਿਆ ਹੋਇਆ ਸੀ ਕੱਲ ਘਰੇ, ਉਹ ਦੁਕਾਨ ਤੇ ਗਿਆ ਨਹੀਂ ਸੀ।
ਦੁਕਾਨ ਤੇ ਸਰ ਮਲੋਟ ਤੋਂ ਇਲਾਵਾ ਹੋਰ ਵੀ ਸੀ ਕੋਈ ਪਰਸਨ ਉੱਥੇ ਜੋ ਗੋਲੀ ਫਾਇਰਿੰਗ ਹੋਈ?
ਉਹਦਾ ਬ੍ਰਦਰ ਸੀ ਟੇਕ ਚੰਦ, ਨੌਕਰ ਸੀਗਾ।
ਕਦੋਂ ਸਰ ਹੁਣ ਇਹਦੇ ਤਾਂ ਹੁਣ ਤੱਕ ਦੀ ਜਿਹੜੀ ਉਹਨਾਂ ਦੀ ਕੋਈ ਪਛਾਣ ਮੁੰਡਿਆਂ ਦੀ ਜੀ, ਜਿਹੜੇ ਹਮਲਾਵਰ ਸੀ?
ਅਸੀਂ ਕਈ ਐਂਗਲ ਸੇ ਕੰਮ ਕਰ ਰਹੇ ਹਾਂ, ਇਹ ਇੰਨੀ ਜਲਦੀ ਦੱਸਣਾ ਠੀਕ ਨਹੀਂ ਹੋਊਗਾ ਇਨਵੈਸਟੀਗੇਸ਼ਨ ਕਾਫੀ ਕੁਝ ਅਸੀਂ ਨਹੀਂ, ਅਜੇ ਅਸੀਂ ਇਨਵੈਸਟੀਗੇਸ਼ਨ ਦੇ ਉਹਦੇ 'ਚ ਆ, ਇੰਨੀ ਜਲਦੀ ਕੁਝ ਦੱਸਣਾ, ਮੈਂ ਨਾਲੇ ਪੋਜੀਸ਼ਨ 'ਚ ਨਹੀਂ ਹੈਗਾ, ਮੇਰੇ ਆਫਿਸ ਦੱਸਣ।
ਕੀ ਇਹਦੇ ਨਾਲ ਬੇਅਦਬੀ ਵਾਲੀ ਪਰਸਨਲੀ ਵੀ?
ਸਰ, ਕਾਰਵਾਈ ਕਿਸ ਤਰ੍ਹਾਂ ਦੀ ਹੋਈ ਹੈ?
ਪਰਚਾ ਦਿੱਤਾ 302, 307।
ਕਿੰਨੇ ਬੰਦੇ ਆ ਤੁਸੀਂ?
ਦੋ ਅਣਪਛਾਤੇ।
ਠੀਕ ਹੈ। ਕਦ ਤੱਕ ਫੜ ਲੇਗੀ ਪੁਲਿਸ?
ਜਲਦੀ, ਬਹੁਤ ਜਲਦੀ।